ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਲਾਗੇ ਅਲੀਵਾਲ ਆ, ਨਹਿਰਾਂ ਨਿਕਲਦੀਆਂ ਵਾ ਜਿੱਥੋਂ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਦਿਖਾਉਣੀਆਂ ਤੇ ਦੋਵੇਂ ਗੱਭਣਾਂ ਵਾ, ਇੱਕੋ ਜਿਹੀਆਂ ਹੀ ਆ ਦੋਵੇਂ, ਚੰਗੀਆਂ ਤਿਆਰ ਹੁੰਦੀਆਂ ਵਾ ਤੇ ਚੰਗੇ ਦੁੱਧ ਵਾਲੀਆਂ ਵਾ। ਤੇ ਬਾਕੀ ਇਹ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਜੀ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੇ, ਵਾਹਵਾ ਟਾਈਮ ਪਾਦਾ ਜੀ ਯਾਰ ਕੀ।
ਹਾਂਜੀ ਹਾਂਜੀ, ਮਾਲ ਉਦਾਂ ਹੀ ਵਿਕਦਾ ਜਾਣ ਡਿਆ ਸੀਗਾ, ਵੀਡੀਓ ਪਾਉਣ ਦੀ ਲੋੜ ਹੀ ਨਹੀਂ ਪਈ।
ਅੱਛਾ, ਠੀਕ ਆ।
ਹਾਂਜੀ, ਅੱਜ ਵੀ ਮੱਝਾਂ ਦੋ ਹੈਗੀਆਂ ਟੋਕਣਾ ਗੱਭਣਾਂ, ਉਹ ਲੱਦ ਕੇ ਲੈ ਗਏ ਆ ਤੇ ਗਾਵਾਂ ਰਹਿ ਗਈਆਂ ਦੋ ਹੀ।
ਹਾਂਜੀ, ਠੀਕ ਆ। ਉੱਦਾਂ ਚਾਰ ਡੰਗਰ ਪਾਉਣੇ ਸੀ ਨਾ ਅੱਜ, ਤੋਕੜਾ ਗੱਭਣਾਂ ਦਾ ਜੋੜਾ ਆਉਣ ਤੋਂ ਪਹਿਲਾਂ ਵਿਕ ਗਿਆ।
ਹਾਂਜੀ ਹਾਂਜੀ, ਚਾਰ ਡੰਗਰ ਪਾਉਣੇ ਹਨ। ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਅਲੀਵਾਲ ਦੇ ਲਾਗੇ।
ਹਾਂਜੀ,
ਮੋਬਾਈਲ ਨੰਬਰ ਹੈਗਾ ਜੇ ਪੰਜਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਅਲੀਵਾਲ ਬਿਲਕੁਲ ਲਾਗੇ ਹੀ ਆ ਹਨਾ?
ਅਲੀਵਾਲ ਤੋਂ ਡੇਢ ਕਿਲੋਮੀਟਰ
ਠੀਕ, ਜਿਹੜਾ ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਨੂੰ ਰੋਡ ਜਾਂਦਾ ਵਾ, ਉਹ ਰੋਡ ਦੇ ਉੱਪਰ।
ਰੋਡ ਜਾਂਦਾ। ਹਾਂਜੀ ਹਾਂਜੀ।
ਠੀਕ ਹੈ। ਤੇ ਦੋਵੇਂ ਗੱਭਣਾਂ ਜੀ ਹੁਣ?
ਹਾਂਜੀ, ਦੋਵੇਂ ਗੱਭਣਾਂ। ਅਜੇ ਵੱਛੀਆਂ ਭਾਜੀ ਦੋਨੇ ਹਫਤਾ ਹਫਤਾ ਲੈਂਦੀਆਂ ਨੇ ਤੇ ਵੱਛੀਆਂ ਦੋਵੇਂ ਵੀਹ ਵੀਹ ਲੀਟਰ ਦੇ ਮਾਲਕ ਨਿਕਲਣਗੀਆਂ।
ਚਲੋ ਪਹਿਲ ਅੱਛਾ। ਅੱਛਾ, ਠੀਕ
ਹਾਂਜੀ, ਅਜੇ ਵੱਛੀਆਂ ਵੇਖੋ ਨਾ, ਵੱਛੀਆਂ ਦਾ ਬਾਹਾਂ ਦਾ ਖਲਾਰ ਜਿਹੜਾ ਵੀ ਭਾਵੇਂ ਕਰਦੀ ਉਹ ਥੋੜਾ ਵਾ, ਤੇ ਵੱਛੀਆਂ ਦੀ ਢਿੱਲ ਵੇਖੋ ਅਜੇ
ਠੀਕ ਹੈ। ਅਜੇ ਭਰਦੀਆਂ ਵਾ ਚੰਗੀਆਂ ਹਨਾ?
ਅਜੇ ਭਰਨੀਆਂ।
ਠੀਕ ਹੈ। ਇਹਦਾ ਸੂਆ ਕਿੰਨਵਾਂ ਜੇ?
ਇਹ ਦੂਜਾ ਸੂਆ ਜੀ।
ਦੂਸਰਾ ਸੂਆ ਆ। ਬਿਲਕੁਲ ਇੱਕੋ ਜਿਹੀਆਂ ਤਿਆਰ ਹੁੰਦੀਆਂ ਵਾ ਤੇ ਸਫਾਈ ਚ ਜਿੰਨੀਆਂ ਵੀ ਆ।
ਵੀਰ ਖੋਲ ਕੇ ਮਾਰ। ਹਾਂਜੀ ਹਾਂਜੀ, ਖੋਲ ਜੀ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਕੱਦ ਵਜਨ ਚ ਵੀ ਚੰਗੀਆਂ ਵਾ। ਦੂਸਰਾ ਸੂਆ ਵਾ ਜਿਹੜਾ
ਆਹ ਛਿੱਗੀ ਵੱਛੀ ਭਾਜੀ ਪਹਿਲਣ ਔੜੀ,
ਆਹ ਵਾਲੀ ਪਹਿਲਾ ਸੂਆ, ਆਹ ਜਿਹੜੀ ਹੁਣ ਦਿਖਾਉਣ ਲੱਗੇ ਇਹ ਦੂਸਰਾ ਸੂਆ।
ਦੂਜਾ ਸੂਆ।
ਸਿੱਧੀ ਲੈ ਜਾਓ ਸਿੱਧੀ। ਬਾਕੀ ਅਜੇ ਤਿਆਰ ਹੋਣੀ ਆ ਚੰਗੀ ਤਰ੍ਹਾਂ। ਆ ਜਾਓ, ਲੈ ਆਓ ਜੀ। ਬਾਕੀ ਜਿੰਨੀਆਂ ਵੀ ਆ ਸਫਾਈ ਜੇ ਆ, ਫਿਕਸ ਜੇ ਬਹਾਨੇ ਜਿਹੜੇ ਤਿਆਰ ਕਰਨੇ ਇਹਨਾਂ ਨੇ। ਰੰਗ ਰੂਪ ਵੀ ਇੱਕੋ ਜਿਹੀ ਆ ਦੋਵਾਂ ਦੇ, ਬਣਤਰ ਵੀ ਇੱਕੋ ਜਿਹੀ ਆ।
ਹਾਂਜੀ ਹਾਂਜੀ, ਇੱਕੋ ਘਰੋਂ ਭਾਜੀ ਲਿਆ ਜੋੜਾ ਜੀ, ਤੇ ਹਜੇ ਹਫਤਾ ਭਾਜੀ ਵੱਛੀ ਨੇ ਲੈਣਾ।
ਇੱਕੋ ਕਰਵਾਈਆਂ ਵਿੱਚ ਕਿ ਵੱਖਰੀਆਂ ਵੱਖਰੀਆਂ? ਅੱਛਾ, ਜੋੜਾ ਇੱਕੋ ਕਰ।
ਢਿੱਲ ਵੇਖੋ ਵੱਛੀ 'ਚ।
ਠੀਕ ਹੈ।
ਹਾਂਜੀ,
ਤੇ ਬਾਕੀ ਗੁਲਾਬੀ ਰੰਗ ਦੇ ਥਣ ਆ, ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਹਾਂ, ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ ਆ। ਇੱਕੋ ਜਿਹੇ ਗੈਪ ਦੇ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ। ਮਿਲਕ ਮੀਨ ਵੀ ਚੰਗੀ ਲੱਗਾ।
ਬਾਕੀ ਨਾੜਾਂ ਵੇਖੋ ਲੱਗੀਆਂ, ਉਹ ਦਿਖਾਈ ਦਿੰਦੀਆਂ।
ਬਾਕੀ ਗਾਂਹ ਤੋਂ ਲੈ ਕੇ ਤੇ ਪਛਾਣ ਤੱਕ ਚੰਗੀ ਭਰਨੀ ਆ। ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਭਾਜੀ ਇਹ ਤੇ ਬਾਜ਼ਾਰ ਦੇ ਹਿਸਾਬ ਨਾਲ ਚੱਲੀਏ ਤੇ ਬਾਜ਼ਾਰ 'ਚ ਤਾਂ ਇਹੋ ਜਿਹੇ ਵੈੜਾਂ ਦਾ ਮੁੱਲ ਅੱਸੀ ਅੱਸੀ ਹਜ਼ਾਰ ਚੱਲਣ ਡਿਆ, ਪਰ ਆਪਾਂ ਨੂੰ ਭਾਅ ਨਾਲ ਵੱਛੀ ਮਿਲੀ ਹੈ, ਭਾਅ ਨਾਲ ਵੱਛੀ ਦੇਵਾਂਗੇ।
ਹਾਂਜੀ ਹਾਂਜੀ। ਅੱਛਾ, ਕਰ ਦਈਏ ਛੋਟ ਥੋੜੀ ਬਹੁਤੀ ਹੋਰ।
ਸੱਤਰ ਦੀ ਦੇ ਦਈਏ, ਕਰ ਦਈਏ ਪੈਂਹਠ ਹਜ਼ਾਰ ਦੀ ਭਾਜੀ ਵੱਛੀ। ਹਾਂ ਨਹੀਂ ਜਾਣ ਦੋ, ਪੈਂਹਠ ਹਜ਼ਾਰ ਦੀ ਵੱਛੀ ਜਾਣ ਦੋ, ਪਰ ਵੱਛੀ ਵੀਹ ਲੀਟਰ ਦੀ ਮਾਲਕ ਨਿਕਲਣੀ ਜੀ।
ਅੱਛਾ, ਪੈਂਹਠ ਹਜ਼ਾਰ ਦੀ।
ਵੇਖੋ ਵੱਛੀ, ਓਨੀ ਵੱਛੀ ਅੱਗੇ ਆ, ਓਨੀ ਵੱਛੀ ਪਿੱਛੇ ਆ।
ਠੀਕ ਆ।
ਆਹ ਜੇ ਢਿੱਲ ਵੇਖੋ।
ਬਾਕੀ ਇਹ ਆ ਵੀ ਜੇ ਤਿਆਰ ਹੋਣੀ ਆ, ਇਹ ਆ ਵੀ ਜਿੱਥੇ ਜਾਊਗੀ ਤੇ ਜੀ ਲਾ ਜਾਊਗੀ, ਅਜੇ ਦੋ ਚਾਰ ਦਿਨ ਹਫ਼ਤਾ ਆਂਦੀ ਨੇ ਲੈ ਜਾਣਾ।
ਹਾਂਜੀ ਹਾਂਜੀ।
ਠੀਕ ਆ ਜੀ।
ਆਹ ਦੰਦੋ ਛਿੱਗੀ ਵੱਛੀ ਭਾਜੀ, ਪਹਿਲਾ ਸੂਆ
ਅੱਛਾ, ਇਹਦਾ ਪਹਿਲਾ ਸੂਆ ਹੀ ਆ।
ਇਹ। ਹਾਂਜੀ, ਇਹਦੇ ਵੱਛੀ ਦੀ ਢਿੱਲ ਵੇਖੋ ਜੀ।
ਇਹ ਵੀ ਉਹਦੇ ਨਾਲ ਦੀ ਆ ਸੇਮ।
ਹਾਂਜੀ,
ਇਹਦਾ ਵੀ ਗੁਲਾਬੀ ਰੰਗ ਦੇ ਥਣ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ, ਹੁਣ ਤਾਂ ਪ੍ਰੋਪਰ ਥਣ ਹੱਥ 'ਚ ਆਉਣ ਵਾਲਾ ਵਾ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੱਛੀ ਭਾਜੀ ਪਹਿਲੇ ਸੂਏ ਜਿਹੜਾ ਸਤਾਰਾਂ ਅਠਾਰਾਂ ਲੀਟਰ ਦੇ ਮਾਲਕ ਨਿਕਲੂਗੀ ਪਹਿਲੇ ਸੂਏ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੋਰ ਦਈਏ ਫਿਰ ਇਹਨਾਂ ਨੂੰ। ਲੈ ਜਾਓ, ਸਿੱਧੀ ਲੈ ਜਾਓ ਇਹ ਵੀ। ਹਾਂਜੀ, ਲੈ ਆਓ। ਬਾਕੀ ਹੈਗੀਆਂ ਥੋੜੀਆਂ ਥੋੜੀਆਂ ਕ੍ਰੋਸ ਪੰਚ ਆ, ਗਰਮੀ ਝੱਲਣ ਵਾਲੀਆਂ ਵਾ। ਬਾਕੀ ਜਿਹੜਾ ਕੋਈ ਸਾਂਭ ਵਾਲਾ ਖੜੂਗਾ, ਇਹ ਆ ਵੀ ਸਾਰੀਆਂ ਗਰਮੀਆਂ ਦੁੱਧ ਇਹਨਾਂ ਨੇ ਚੰਗਾ ਕੱਢੀ ਜਾਣਾ ਵਾ।
ਢਿੱਲ ਭਾਜੀ ਇਹ 'ਚ ਵੀ ਬੜੀ ਹੈ ਜੇ।
ਠੀਕ ਹੈ, ਬਿਲਕੁਲ ਫਿਕਸ ਆਰਡਰ ਤਿਆਰ ਕਰਨਾ ਇਹਨੇ।
ਹਾਂ ਜ਼ਰੂਰ। ਇਹ ਥਣ ਬਿਲਕੁਲ ਇਦਾਂ ਦਾ ਕਰ ਦੂਗੀ ਜੇ ਭਰੇਗੀ ਫੁੱਲ।
ਹਾਂਜੀ,
ਥਣ ਵੇਖੋ, ਪਹਿਲਾ ਸੂਆ ਵੱਛੀ ਨੂੰ।
ਤੇ ਇਹਦਾ ਫਿਰ ਮੁੱਲ?
ਮੈਂ ਤਾਂ ਇਹ ਸਗੋਂ ਤੋਂ ਤਾਂ ਦੇ ਦਈਏ ਤੇ ਥੱਲੇ ਦੇ ਦਈਏ, ਥੱਲੇ ਦੇ ਦਈਏ।
ਨਹੀਂ, ਥੱਲੇ ਦੇ ਦਈਏ ਥੋੜੀ ਕੁ।
ਪੈਂਹਠ ਦੀ ਦੇ ਦਈਏ ਭਾਜੀ,
ਨਹੀਂ, ਕਰ ਦਈਏ ਕੋਈ ਮਾਨਤਾ ਨਾ ਹੋਰ।
ਬਾਹਠ ਹਜ਼ਾਰ ਦੀ ਵੱਛੀ ਜਾਣ, ਬਾਹਠ ਹਜ਼ਾਰ ਦਾ ਤੋਂ ਛਿੱਗੀ ਵੱਛੀ
ਅੱਛਾ, ਬਾਹਠ ਹਜ਼ਾਰ ਦੀ। ਤੇ ਜੇ ਕੋਈ ਜੋੜਾ ਲੈ ਜਾਊਗਾ ਤੇ ਮਾਨਤਾਨ ਹੋਰ ਹੋ ਜਾਊਗਾ ਮੌਕੇ ਤੇ।
ਮਾਨੋ ਤਾਂ ਹੋ ਜੂਗਾ, ਜੋੜਾ ਲਏਗਾ ਕੋਈ।
ਠੀਕ ਹੈ। ਤੇ ਗੱਬਣਾ ਤੁਹਾਡੇ ਘਰ?
ਹਾਂਜੀ, ਉਹ ਕੋਈ ਹਜ਼ਾਰ ਪੰਦਰਾਂ ਸੌ ਦਾ ਜ਼ਿਆਦਾ ਨਹੀਂ।
ਅੱਛਾ,
ਹਾਂਜੀ, ਕੋਈ ਕੋਈ ਜ਼ਿਆਦਾ ਕੋਈ ਮੁੱਲ ਨਹੀਂ ਪਾਇਆ। ਵੱਛੀਆਂ ਵੱਡੀਆਂ ਨੇ, ਚੰਗੇ ਰਿਕਾਰਡ ਵਾਲੀਆਂ ਵੱਛੀਆਂ ਨਿਕਲਣੀਆਂ।
ਠੀਕ ਹੈ, ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਗੱਬਣਾ ਆਪਣੀਆਂ ਪਾਸ ਕਰਕੇ ਕੋਈ ਖੜੇ ਆ ਨਾ ਤੁਹਾਡੇ ਘਰੋਂ।
ਪਾਸ ਕਰਕੇ ਆਣ ਕੇ ਇੱਥੋਂ ਖੜੇ।
ਠੀਕ ਹੈ ਜੀ।
ਹਾਂਜੀ, ਜੇ ਕੋਈ ਮੰਨ ਲਓ ਉੱਦਾਂ ਵੀ ਮੰਗਾਉਂਦਾ, ਉਹਦੀ ਗਰੰਟੀ ਵੀ ਸਾਡੀ ਹੋਵੇਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।